ਪਤਾ ਹੀ ਮੈਂ ਨਾ ਉਹਨੂੰ ਮੰਮਾ ਗਾਲੇ ਦੀ ਮੈਂ ਭੇਜਣਾ ਹੀ ਨਹੀਂ। ਮੈਨੂੰ ਕੀ ਪਤਾ ਹੀ ਇਹਨੇ ਆਦੇ।
ਦਰ ਲੱਭਾਂ ਵੀ ਮੈਂ ਉਹਨੂੰ ਲੱਭ ਕੇ ਲਿਆਵਾਂ, ਜਾਂ ਉਹਨੂੰ ਮਾਰਿਆ ਜਾਂ ਉਹਨੂੰ ਕੁੱਟਿਆ ਜਾਂ ਕਿਤੇ ਕੀਤਾ। ਪੰਜ ਸਾਲ ਉੱਥੇ ਰਿਹਾ ਉਹ, ਕਿਉਂ ਇਹ ਇਸ ਤਰ੍ਹਾਂ ਮੇਰੇ ਨਾਲ ਕਿਉਂ ਹੋਇਆ?
ਪਤੀ ਵਿਆਹ ਤੋਂ ਮਗਰੋਂ ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਵਿਦੇਸ਼ ਚਲਾ ਗਿਆ। ਵਿਦੇਸ਼ ਦੇ ਵਿੱਚ ਉਹ ਬੀਤੇ ਕਰੀਬ ਪੰਜ ਸਾਲ ਤੋਂ ਰਹਿ ਰਿਹਾ ਸੀ ਅਤੇ ਇੱਥੇ ਉਸ ਦੀ ਪਤਨੀ ਅਤੇ ਬੱਚੇ ਨੇ। ਇਹਨਾਂ ਦੇ ਕੋਲ ਇੱਕ ਇਹੋ ਜਿਹੀ ਮਾੜੀ ਖਬਰ ਆਈ ਜਿਸ ਨੂੰ ਸੁਣਨ ਤੋਂ ਬਾਅਦ ਉਹਨਾਂ ਨੂੰ ਯਕੀਨ ਨਹੀਂ ਹੋਇਆ ਅਤੇ ਉਹ ਚਾਹੁੰਦੇ ਨੇ ਕਿ ਇਸ ਦੀ ਪੁੱਛ ਪੜਤਾਲ ਕੀਤੀ ਜਾਵੇ। ਇਸ ਬੁੱਢੀ ਮਾਂ ਦਾ ਹੋਰ ਕੋਈ ਸਹਾਰਾ ਨਹੀਂ। ਇਸ ਦੇ ਪਤੀ ਦੀ ਪਹਿਲਾਂ ਹੀ ਜਾਨ ਜਾ ਚੁੱਕੀ ਹੈ ਅਤੇ ਹੁਣ ਪਰਿਵਾਰ ਦੇ ਵਿੱਚ ਇੱਕ ਐਡਾ ਵੱਡਾ ਸੋਗ ਫੈਲ ਗਿਆ ਜਦੋਂ ਪਤਾ ਲੱਗਿਆ ਕਿ ਨਾ ਸਿਰਫ ਉਹਨਾਂ ਦੇ ਪੁੱਤ ਦੀ ਜਾਨ ਗਈ ਹੈ, ਸਗੋਂ ਉਹ ਇਸ ਦਾ ਅੰਤਿਮ ਸੰਸਕਾਰ ਵੀ ਉੱਥੇ ਹੀ ਕਿਸੇ ਦੇ ਵੱਲੋਂ ਕਰ ਦਿੱਤਾ ਗਿਆ। ਐਡੀ ਵੱਡੀ ਗੱਲ ਹੋ ਗਈ ਇਸ ਪਰਿਵਾਰ ਦੇ ਵਿੱਚ ਜਿਸ ਨੂੰ ਕਿ ਸਹਿਣ ਕਰਨਾ ਅਤੇ ਸੁਣਨਾ ਮੁਸ਼ਕਿਲ ਹੋ ਰਿਹਾ ਹੈ। ਪਰਿਵਾਰਿਕ ਜੀ ਦੱਸਦੇ ਨੇ ਕਿ ਜਦੋਂ ਇਹ ਖਬਰ ਸਾਨੂੰ ਇੱਕ ਵੀਡੀਓ ਦੇ ਰਾਹੀਂ ਪਤਾ ਲੱਗਦੀ ਹੈ ਤਾਂ ਸਾਨੂੰ ਯਕੀਨ ਨਹੀਂ ਹੁੰਦਾ। ਇਟਲੀ ਦੇ ਵਿੱਚ ਰਹਿ ਰਿਹਾ ਉਹਨਾਂ ਦਾ ਪੁੱਤ ਆਖਿਰਕਾਰ ਕਿਵੇਂ ਕਿਸੇ ਮਾੜੀ ਘਟਨਾ ਦਾ ਸ਼ਿਕਾਰ ਹੋ ਸਕਦਾ ਹੈ। ਹਾਲਾਂਕਿ ਉਸ ਦੇ ਨਾਲ ਗੱਲਬਾਤ ਘੱਟ ਹੀ ਹੋਈ ਸੀ। ਮਾਂ ਦੱਸਦੀ ਹੈ ਕਿ ਬੀਤੇ ਕੁਝ ਸਮੇਂ ਤੋਂ ਗੱਲਬਾਤ ਬੰਦ ਸੀ ਅਤੇ ਇਸ ਦੇ ਚਲਦੇ ਹੋਏ ਜਦੋਂ ਹੁਣ ਅਚਾਨਕ ਹੀ ਇਹ ਖਬਰ ਮਿਲਦੀ ਹੈ ਕਿ ਤੁਹਾਡਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ, ਉਸ ਦਾ ਅੰਤਿਮ ਸੰਸਕਾਰ ਤੱਕ ਕਰ ਦਿੱਤਾ ਗਿਆ, ਇਸ ਗੱਲ ਤੇ ਯਕੀਨ ਇਸ ਪਰਿਵਾਰ ਨੂੰ ਨਹੀਂ ਹੋ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਟਲੀ ਦੇ ਵਿੱਚ ਰਹਿੰਦੇ ਸਾਡੇ ਪੰਜਾਬੀ ਭਰਾ ਇਸ ਬਾਰੇ ਸਾਨੂੰ ਜਾਣਕਾਰੀ ਦੇਣ, ਇਸ ਬਾਰੇ ਪੁੱਛ ਪੜਤਾਲ ਅਤੇ ਜਾਂਚ ਪੜਤਾਲ ਕਰਵਾਈ ਜਾਵੇ, ਕਿਉਂਕਿ ਉਹ ਆਪਣੇ ਇਸ ਪੁੱਤ ਨੂੰ ਆਖਰੀ ਵਾਰ ਦੇਖ ਵੀ ਨਹੀਂ ਸਕੇ। ਇਹੋ ਸਾਰੀਆਂ ਗੱਲਾਂ ਸੋਚ-ਸੋਚ ਕੇ ਉਹ ਚਿੰਤਾ ਦੇ ਵਿੱਚ ਨੇ।
ਜੇ ਉਹ ਚੋਰ ਸੀ ਜਾਂ ਡਾਕੂ ਸੀ ਤਾਂ ਵੀ ਦੱਸਦੇ, ਵੀਡੀਓ 'ਚ ਕਰ ਦਿੰਦੇ ਵੀ ਮੁੰਡਾ ਬੋਲੇ, ਅਸੀਂ ਮੰਗਾ ਲੈਂਦੇ। ਮੈਂ ਕਿੱਥੋਂ ਲਿਆਵਾਂ? ਅੱਜ ਮੈਨੂੰ ਰਾਤ ਹੁਣ ਮੈਨੂੰ ਸਵੇਰੇ ਪਤਾ ਲੱਗਾ, ਤਿੰਨ ਮਹੀਨੇ ਹੋ ਗਏ ਨੇ, ਕੋਈ ਕਹਿੰਦਾ ਦੋ ਮਹੀਨੇ ਹੋ ਗਏ ਨੇ, ਕੋਈ ਕਹਿੰਦਾ ਪਤਾ ਨਹੀਂ ਲਾ ਪਾਤੇ, ਕੋਈ ਕੁਛ ਕੋਈ ਕੁਛ। ਮੈਂ ਕਿਹਨੂੰ ਪੁੱਛਾਂ?
ਕਿਸ ਤਰ੍ਹਾਂ ਪਤਾ ਲੱਗਾ ਵੀ ਜਿਹੜੀ ਘਟਨਾ ਵਾ?
ਬੇਟਾ, ਮੈਨੂੰ ਤੇ ਕੋਈ ਪਤਾ ਨਹੀਂ। ਮੈਨੂੰ ਤੇ ਬੇਟੀ ਆਈ, ਉਹਨੇ ਦੱਸਿਆ, ਮੈਨੂੰ ਤੇ ਪਤਾ ਹੀ ਨਹੀਂ। ਮੈਨੂੰ ਤੇ ਚਾਰ ਮਹੀਨੇ ਹੋ ਗਏ ਨੇ, ਮੈਨੂੰ ਫੋਨ ਹੀ ਨਹੀਂ ਆਇਆ, ਨਾ ਮੇਰੇ ਨਾਲ ਗੱਲ ਹੋਈ। ਇੱਕ ਵਾਰੀ ਆਇਆ ਸੀ, ਕਹਿੰਦਾ ਵੀ ਮੈਂ ਤੇ ਮੁੰਡਾ ਵਾਂ ਤੇਰਾ, ਮੈਂ ਮਰ ਨਹੀਂ ਸਕਦਾ, ਤੂੰ ਫਿਕਰ ਨਾ ਕਰਿਆ ਕਰ, ਮੈਂ ਇ- ਇ- ਦਿੱਲੀ ਦਾ ਰਾਜਾ ਵਾਂ, ਮੈਂ ਪੱਕਾ ਬੰਦਾ ਹਾਂ, ਜਦੋਂ ਮਰਜ਼ੀ ਮੈਂ ਆ ਜਾ। ਮੈਂ ਕਿਹਾ ਬੇਟਾ, ਤੂੰ ਮੈਨੂੰ ਫੋਨ ਕਰਿਆ ਕਰ, ਮੇਰਾ ਮੇਰਾ ਦਿਲ ਬੜਾ ਖੁਸ਼ਦਾ ਹੈ। ਤੇ ਕਹਿੰਦਾ ਜੀ, ਕੋਈ ਗੱਲ ਨਹੀਂ। ਤੇ ਮੈਨੂੰ ਤਾਂ ਆਣ ਕੇ ਬੇਟੀ ਨੇ ਮੈਨੂੰ ਸਵੇਰੇ ਸੁੱਤੀ ਨੂੰ ਉਠਾਈ ਹੈ, ਮੈਨੂੰ ਕੋਈ ਪਤਾ ਨਹੀਂ।
ਤੇ ਉਦਾਂ ਮੈਂ ਪੁੱਛਦੀ, ਮੈਂ ਕਹਿੰਦੀ ਵਹੁਟੀ ਨੂੰ ਫੋਨ ਫਾਨ ਮੈਂ ਆਉਂਦਾ, ਕਹਿੰਦੀ ਅਸੀਂ ਆਉਂਦਾ ਕਦੀ ਕਦੀ। ਇਹਨਾਂ ਨੇ ਦੱਸਣਾ ਮੈਨੂੰ ਤੇ ਮੇਰੇ ਦਿਲ ਡੁੱਬਦਾ ਰਹਿੰਦਾ ਹੁੰਦਾ ਸੀ। ਮੈਂ ਕਹਿੰਦੀ ਸੀ, ਮੈਨੂੰ ਦੱਸੋ ਮੇਰਾ ਬੱਚਾ ਠੀਕ ਠਾਕ ਇੱਥੇ। ਚਲ ਪੈਸਿਆਂ ਦੀ ਤੇ ਮੈਨੂੰ ਕੋਈ ਗੱਲ ਨਹੀਂ, ਆਪਾਂ ਅੰਦਰ ਨਹੀਂ ਕਹਿੰਦਾ, ਕਮਾਈ ਕਰਦਾ, ਕਿੱਦਾਂ ਕਰਦਾ, ਜੋ ਮਰਜ਼ੀ ਕਰਦਾ, ਪਰ ਮੈਨੂੰ ਫੋਨ ਕਰ ਦਿਆ ਕਰ, ਮੈਂ ਠੀਕ ਆ।
ਹੂੰ
ਹੈਂ, ਮੈਂ ਇੱਥੇ ਘਰ ਰਹਿੰਦੀ ਇਕੱਲੀ, ਢੋਲੇ ਮੱਲੇ ਕਰਦੀ ਕਰਦੀ, ਕਦੀ ਉੱਧਰ ਕਦੀ ਉੱਧਰ, ਇਹ ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ, ਕਦੀ ਮੈਂ ਚੱਲ ਜਾਣਾ, ਕਦੀ ਆ ਜਾਣਾ। ਤੇ ਮੈਨੂੰ ਉਹਦਾ ਫਿਕਰ ਸੀ ਮੇਰੇ ਬੱਚੇ ਦਾ ਗੱਲ ਹੋ ਜਾਵੇ। ਚਾਰ ਮਹੀਨੇ ਹੋ ਗਏ ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਹੂੰ ਹੂੰ
ਤੇ ਫਿਰ ਮੇਰਾ ਦਿਲ ਹੀ ਜਾਣਦਾ ਤੇ ਗੁੰਮਿਆ ਤਰ੍ਹਾਂ ਡੁੱਬੀ ਡੁੱਬੀ ਹੋਏਗਾ। ਇਹਦੇ ਕੋਲ ਜਾਣਾ, ਕੁੜੀ ਕੋਲ ਜਾਣਾ, ਇਹਨੇ ਕਹਿਣਾ ਆਉਂਦਾ ਫੋਨ, ਵਹੁਟੀ ਨੂੰ ਗੱਲ ਕਰਨੀ ਔਰ ਕਰਨੀ ਆਉਂਦਾ ਫੋਨ, ਅਸੀਂ ਹੈਗੇ ਆ, ਤੈਨੂੰ ਕਾਹਦਾ ਫਿਕਰ ਹੈ?
ਕਿੰਨਾ ਚਿਰ ਹੋ ਗਿਆ ਗਏ ਬਾਹਰ ਗਏ ਨੂੰ?
ਬਾਹਰ ਉਹ ਗਿਆ ਸੀ ਇਹ- ਇਹਦੇ ਚ ਝੋਨਿਆਂ ਦੀ, ਝੋਨੇ ਲੱਗਦੇ ਸੀ ਉਹਦੀ ਜੇਠ ਚ, ਜੇਠ ਤੇ ਕੀ ਗਿਆ ਸੀ ਨਾ ਉਹਦੇ ਕਿ ਚਾਰ ਤਰੀਕ।
ਉੱਦਾਂ ਕਿੰਨਾ ਚਿਰ ਹੋ ਗਿਆ? ਕਿੰਨੇ ਸਾਲ?
ਉਹਦਾ ਪੰਜ ਸਾਲ ਹੋ ਗਏ ਉਹਨੂੰ ਗਏ, ਪੰਜਵਾਂ ਛੇਵਾਂ ਸਾਲ ਲੱਗਾ।
ਹੂੰ ਹੂੰ
ਵਿੱਚ ਆਇਆ ਦੋ ਤਿੰਨ ਵਾਰੀ ਆਇਆ।
ਹੂੰ ਹੂੰ
ਤੇ ਦੋ ਵਾਰੀ ਆਇਆ ਉਹ ਛੁੱਟੀ। ਪਿਓ ਮਰਿਆ ਸੀ, ਅਸੀਂ ਨਹੀਂ ਸੀ ਮੰਗਾਇਆ, ਗਿਆ ਸੀ ਛੁੱਟੀ ਕੱਟ ਕੇ। ਤੇ ਮੈਂ ਕਿਹਾ ਕਾਕਾ ਜੋ ਅ- ਅਸੀਂ ਕਰਨੇ ਉਹ ਤੂੰ ਕਰਨਾ, ਕੀ ਕਰਨਾ ਤੂੰ ਪੈਸੇ ਕਮਾਉਣ ਗਿਆ ਤੇ ਤੂੰ ਨਾ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਕਰ ਲਾਂਗੀ। ਚਲੋ ਅਸੀਂ ਉਹਦਾ ਭੋਗ ਭਾਗ ਪਵਾਇਆ ਕਰਿਆ। ਹੁਣ ਉਹ ਆਇਆ ਉਹਦੇ ਦੋ ਸਾਲਾਂ ਮਰਨ ਤੋਂ ਬਾਅਦ, ਦੋ ਸਾਲ ਦਾ ਉਹ ਮਰ ਗਿਆ ਸੀ ਤੇ ਦੋ ਸਾਲ ਤੋਂ ਬਾਅਦ ਆਇਆ।
ਹੂੰ ਹੂੰ
ਸਾਲ ਹੋ ਗਿਆ, ਇੱਕ ਸਾਲ ਤੇ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਗਏ।
ਹੂੰ ਹੂੰ।
ਤੇ ਮੈਨੂੰ ਨਹੀਂ ਪਤਾ ਵੀ ਕੀ ਗੱਲ ਹੈ, ਕੀ ਬਾਤ ਹੈ, ਤੇ ਇਹ ਵੀ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਤੁਸੀਂ?
ਤੂੰ ਵੀ ਮੇਰੇ ਬੱਚੇ ਨੂੰ ਪੁੱਛ ਗਿੱਛ ਕਰ ਪੂਰੀ
ਆਹੋ, ਇਹ ਹੁਣ ਮੈਨੂੰ ਇਹ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਵੀ ਮੇਰਾ ਬੱਚਾ ਉੱਥੇ ਕਿਹੜੇ ਹਿਸਾਬ ਵਿੱਚ, ਕੀ ਹਿਸਾਬ ਕਿਤਾਬ ਉਹਦਾ।
ਜਿੰਨਾ ਡੈਥ ਹੋਈ ਉਹ ਕੀ ਲੱਗਦੇ ਸੀ ਤੁਹਾਡੇ?
ਮੇਰੇ ਮਾਮਾ ਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਹਰ ਡੈਥ ਹੋ ਗਈ ਹੈ?
ਕੱਪ ਕੱਲ ਪਤਾ ਲੱਗਾ ਰਾਤ ਨੂੰ।
ਅੱਛਾ, ਕਿਸ ਤਰ੍ਹਾਂ ਲੱਗਾ ਪਤਾ?
ਉਹ ਮੰਮੀ ਦਾ ਫੋਨ ਆਇਆ ਸੀ ਵੀਡੀਓ।
ਕੀ ਕਹਿੰਦੇ ਹੋ?
ਉਹ ਵੀਰ ਲੱਭਦੇ ਵੀ ਨਹੀਂ ਲੱਭਾ ਵੀਰ, ਉਹਨੇ ਵੀਡੀਓ ਪਾਈ। ਉਹ ਫਿਰ ਉਧਰ ਕਿਸੇ ਨੇ ਫੋਟੋ ਭੇਜੀ, ਕਹਿੰਦੇ ਪੂਰੇ ਹੋ ਗਏ ਨੇ, ਸੰਸਕਾਰ ਵੀ ਹੋ ਗਏ ਇਹਨਾਂ ਦਾ।
ਹੂੰ।
ਢਾਈ ਕੁ ਮਹੀਨੇ ਹੋ ਗਏ ਆ।
ਢਾਈ ਮਹੀਨੇ ਹੋ ਗਏ।
ਆਹ ਦੋ ਢਾਈ ਮਹੀਨੇ ਜੀ।
ਸੰਸਕਾਰ ਉੱਥੇ ਕਰਤਾ?
ਹਾਂਜੀ, ਉੱਥੇ ਹੀ ਕਰਤਾ।
ਹਾਂਜੀ।
ਉਹਨਾਂ ਨੇ ਵੀਡੀਓ ਪਾਈ, ਉਹ ਕਹਿੰਦੇ ਸੰਸਕਾਰ ਵੀ ਹੋ ਗਿਆ।
ਕਿ ਕਿੰਨਾਂ ਨੇ ਕੀਤਾ ਸੰਸਕਾਰ ਉੱਥੇ?
ਪਤਾ ਨਹੀਂ ਕਿੰਨੇ ਕੀਤਾ, ਉਹ ਨਹੀਂ ਪਤਾ ਲੱਗਾ ਹੈਗਾ।
ਦੋ ਹਜ਼ਾਰ ਤੇਈ ਚ।
ਜਿਹਦੀ ਡੈਥ ਹੋਈ ਕੀ ਲੱਗਦੇ ਤੁਹਾਡੇ?
ਇਹਨਾਂ ਨੂੰ ਪਤਾ ਹੀ ਕਦੋਂ ਆਉਂਦਾ ਸੀ, ਕਦੋਂ ਜਾਂਦਾ ਸੀ, ਦੱਸਦੀ ਨਹੀਂ ਗੱਲ।
ਤੇ ਵੀਰ ਜੀ ਆਪਣੇ ਚਾਚਾ ਜੀ, ਆਪਣੇ ਵੀਰ ਜੀ ਲੱਗਦੇ ਸੀ, ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ। ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਇਹ ਸਾਡੀ ਚਾਚੀ ਲੱਗਦੀ ਆ, ਠੀਕ ਹੈ ਜੀ। ਤੇ ਉਹਨਾਂ ਦੇ ਗਾਂਹ ਉਹਨਾਂ ਦੇ ਪੋਤਰੇ ਦੋ, ਇੱਕ ਬੇਟੀ ਏ ਪੋਤਰੀ ਤੇ ਇੱਕ ਪੋਤਰਾ ਵਾ। ਤੇ ਪੰਜ ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ, ਸਾਡੇ ਚਾਚਾ ਜੀ ਬੇਟੇ। ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ। ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ, ਉਹ ਸਾਡੇ ਇਹ ਵੀਰ ਹੀ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ, ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ। ਤੇ ਪਤਾ ਇਦਾਂ ਲੱਗਾ ਜੀ, ਸਾਡੇ ਅਹ, ਭੈਣ ਸਾਡੀ ਜਿਹੜੀ ਅਹ, ਪਿੰਡ ਹਬੀਬਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੋਕ ਤੇ, ਤੇ ਉਦੋਂ ਪਤਾ ਲੱਗਾ।
ਕਿੱਦਾਂ ਪਤਾ ਲੱਗਾ ਵੀ ਡੈਥ ਹੋਈ ਹੈ?
ਨਹੀਂ ਤੇ ਦੋ ਦੋ ਮਹੀਨੇ ਸਾਨੂੰ ਕੁਝ ਪਤਾ ਨਹੀਂ ਲੱਗਾ, ਮਤਲਬ ਕਿ ਕਿਸੇ ਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਆ। ਤੇ ਬਾਅਦ 'ਚ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀ ਉਹ, ਤੇ ਅਸੀਂ ਵੀ ਹੈਰਾਨ ਰਹਿ ਗਏ ਵੀਡੀਓ ਦੇਖ ਕੇ, ਬਹੁਤ ਦੁੱਖ ਲੱਗਾ। ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇੱਥੇ, ਮੁਹੱਲੇ ਦੇ ਵਿੱਚ ਵੀ, ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ।
ਇਹ ਉਹਦੇ ਸੰਸਕਾਰ ਉੱਥੇ ਕਰ ਦਿੱਤਾ ਗਿਆ?
ਸਰਕਾਰ ਤੇ ਉਹ ਕਹਿ ਤੇ ਰਹੇ ਰਹੇ ਨੇ ਸੰਸਕਾਰ ਕਰਤਾ, ਪਰ ਜਦ ਦੇਖਣ ਜਾ ਰਹੇ, ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੀ, ਫਿਰ ਹੁਣ ਤੱਕ ਅਸੀਂ ਮੰਨ ਨਹੀਂ- ਮੰਨ ਕੇ ਅਹ ਮੰਨ ਮੰਨ ਨਹੀਂ ਸਕਦੇ। ਮਤਲਬ ਜਦੋਂ ਕੋਈ ਵੀਡੀਓ ਆਏਗੀ ਸੰਸਕਾਰ ਦੀ ਜਾਂ ਸਾਨੂੰ ਕੋਈ ਫੋਟੋ ਆਏਗੀ, ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਹਰ।
ਇੱਕ ਫੋਟੋ ਇੱਕ ਜੋ ਤੁਸੀਂ ਦਿਖਾ ਰਹੇ ਸੀ ਡੈਥ ਹੋਈ ਦੀ।
ਹਾਂਜੀ, ਡੈਥ ਹੋਈ ਦੀ ਤੇ ਫੋਟੋ ਚਲੋ ਦਿਖਾ ਰਹੇ, ਪਰ ਸਾਡਾ ਜੋ ਕੋਈ ਯਕੀਨ ਜਾਣੀ ਹਜੇ ਪਤਾ ਨਹੀਂ, ਯਕੀਨ ਨਹੀਂ ਬੰਨਿਆ ਜਾ ਰਿਹਾ ਕਿ ਮਤਲਬ ਬਾਹਰ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ, ਕੋਈ ਆਪ- ਆਪਾਂ ਪੱਕਾ ਨਹੀਂ ਕਹਿ ਸਕਦੇ ਹਜੇ ਉਹਦਾ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੀ ਕਰਦੇ ਆ ਜੀ, ਜੋ ਵੀ ਉੱਥੇ ਜਿਹੜਾ ਭਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ। ਜਿਹੜੇ ਸਾਡੇ ਪੰਜਾਬੀ ਭਰਾ ਉੱਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦਾ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ, ਕੋਈ ਇਕੱਲਾ ਹੀ ਬੇਟਾ ਸੀ। ਸਾਡੀ ਇਹ ਭੈਣ ਹਬੀਬਵਾਲ ਦੇ ਵਿੱਚ ਵਿਆਹੀ ਆ, ਸਾਡੀ ਚਾਚੀ ਜੀ ਨੇ, ਉਹ ਆਏ ਮੇਰੇ ਮਾਤਾ ਜੀ ਨੇ। ਤੇ ਸਾਡੀ ਮੰਗ ਇਹ ਹੈ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿੱਦਾਂ ਨਾਲ ਖੜਨ ਤੇ ਉਹ ਬੱਚੇ ਬੱਚੇ ਦਾ ਵੀ ਪਤਾ ਲੱਗੇ ਕਿੱਦਾਂ ਜਿੱਦਾਂ ਡੈਥ ਹੋਈ ਕਿ ਜਾਂ ਕੀ ਭਾਣਾ ਵਰਤਿਆ ਉੱਥੇ, ਸਾਨੂੰ ਕੋਈ ਪੱਕਾ ਅਜੇ ਤੱਕ ਨਹੀਂ ਪਤਾ ਲੱਗਾ।
ਦੱਸ ਦਈਏ ਕਿ ਇਹ ਖਬਰ ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਮਨਜੀਤ ਸਿੰਘ ਉਰਫ ਪੱਪੂ ਪੁੱਤਰ ਸਵਰਗੀਆ ਬਲਕਾਰ ਸਿੰਘ ਭੇਦ ਭਰੇ ਹਾਲਾਤਾਂ ਦੇ ਵਿੱਚ ਗਾਇਬ ਹੁੰਦਾ ਤੇ ਕਿਹਾ ਜਾ ਰਿਹਾ ਹੈ ਕਿ ਉਸ ਦੀ ਜਾਨ ਜਾ ਚੁੱਕੀ ਹੈ। ਪੰਜਾਬ ਵਸਦੇ ਮ੍ਰਿਤਕ ਦੇ ਪਰਿਵਾਰ ਨੇ ਨੌਜਵਾਨ ਦੇ ਇਸ ਤਰ੍ਹਾਂ ਜਾਨ ਜਾਣ ਦੀ ਜਾਂਚ ਪੜਤਾਲ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਇੱਕ ਵੀਡੀਓ ਸਾਹਮਣੇ ਆਈ ਹੈ ਤੇ ਉਸੇ ਦੇ ਆਧਾਰ ਤੇ ਹੀ ਕਿਹਾ ਜਾ ਰਿਹਾ ਹੈ ਕਿ ਤੁਹਾਡਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ ਕਿ ਦੋ ਢਾਈ ਮਹੀਨੇ ਤੋਂ ਉਹਨਾਂ ਦੀ ਆਪਣੇ ਪੁੱਤ ਨਾਲ ਫੋਨ ਤੇ ਕੋਈ ਗੱਲਬਾਤ ਨਹੀਂ ਹੋਈ। ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਪਤਾ ਲੱਗਿਆ ਕਿ ਦੋ ਮਹੀਨੇ ਪਹਿਲਾਂ ਹੀ ਉਸ ਦਾ ਪੁੱਤ ਦੁਨੀਆ ਛੱਡ ਕੇ ਜਾ ਚੁੱਕਿਆ ਹੈ। ਉੱਥੇ ਵਸਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਪਰਿਵਾਰਕ ਮੈਂਬਰ ਅਪੀਲ ਕਰ ਰਹੇ ਨੇ ਕਿ ਅਸੀਂ ਇਸੇ ਉਡੀਕ ਦੇ ਵਿੱਚ ਹਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਪੁੱਤ ਦੀ ਜਾਨ ਕਿਵੇਂ ਗਈ ਹੈ ਅਤੇ ਉਸ ਦਾ ਅੰਤਿਮ ਸੰਸਕਾਰ ਜੇਕਰ ਕਿਸੇ ਨੇ ਕੀਤਾ ਤਾਂ ਕਿੰਜ ਕੀਤਾ ਗਿਆ। ਜਾਣਕਾਰੀ ਅਨੁਸਾਰ ਮਨਜੀਤ ਸਿੰਘ ਪੰਜਾਬ ਦੇ ਵਿੱਚ ਆਪਣੀ ਬਜ਼ੁਰਗ ਮਾਂ ਦਾ ਸਹਾਰਾ ਸੀ। ਇਹ ਖਬਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗੀ ਤਾਂ ਉਹਨਾਂ ਦਾ ਰੋ ਰੋ ਕੇ ਮਾੜਾ ਹਾਲ ਹੋ ਗਿਆ।